ਫਿਲੌਰ ਰੇਲਵੇ ਸਟੇਸ਼ਨ ਤੇ ਅੱਜ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਦੋਂ ਇੱਕ ਵਿਅਕਤੀ ਟ੍ਰੇਨ ਦੇ ਉੱਪਰ ਚੜ੍ਹ ਗਿਆ ਤੇ ਕਰੰਟ ਵਾਲੀ ਤਾਰ ਨੂੰ ਹੱਥ ਪਾ ਬੈਠਾ ਤੇ ਹੱਥ ਪਾਉਂਦੇ ਹੀ ਤੀਜੇ ਦਰਜੇ ਦਾ ਕਰੰਟ ਉਸ ਨੂੰ ਜਿਵੇਂ ਝਟਕਾ ਮਾਰਦਾ ਤੇ ਉਹ ਢੇਰੀ ਹੋ ਕੇ ਜ਼ਮੀਨ ਤੇ ਆ ਡਿੱਗਦਾ ਤੇ ਮੌਕੇ ਤੇ ਮੌਜੂਦ ਲੋਕ ਵੀ ਘਬਰਾਹਟ ਦੇ ਵਿੱਚ ਆ ਗਏ ਤੇ ਕਿਸੇ ਨੇ ਐਂਬੂਲੈਂਸ ਨੂੰ ਸੂਚਿਤ ਕੀਤਾ ਤਾਂ ਕਿਸੇ ਨੇ ਇਸ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਤੇ ਇਸ ਸਾਰੀ ਘਟਨਾ ਬਾਰੇ ਜਦੋਂ ਰੇਲਵੇ ਸਟੇਸ਼ਨ ਦੇ ਚੌਂਕੀ ਇੰਚਾਰਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਹ ਵਿਅਕਤੀ ਦੇਖਣ ਦੇ ਵਿੱਚ ਇੱਕ ਪਾਗਲ ਵਿਅਕਤੀ ਲੱਗਦਾ ਹੈ, ਜੋ ਟ੍ਰੇਨ ਦੇ ਉੱਪਰ ਚੜ੍ਹ ਕੇ ਬਿਜਲੀ ਵਾਲੀ ਤਾਰ ਨੂੰ ਹੱਥ ਪਾ ਬੈਠਾ ਸੀ ਤੇ ਉਹ ਵਿਅਕਤੀ ਕੋਈ ਪਾਗਲ ਜਿਹਾ ਲੱਗ ਰਿਹਾ ਸੀ ਤੇ ਉਸ ਦੀ ਹਜੇ ਤੱਕ ਕੋਈ ਪਹਿਚਾਣ ਨਹੀਂ ਹੋ ਸਕੀ। ਤੇ ਵੈਸੇ ਹੀ ਦੇਖਣ ਦੇ ਵਿੱਚ ਇਹ ਯੂਪੀ ਦਾ ਲੱਗਦਾ ਹੈ। ਚੌਂਕੀ ਇੰਚਾਰਜ ਜ਼ਖਮੀ ਵਿਅਕਤੀ ਨੂੰ ਤੁਰੰਤ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਫਿਲੌਰ ਪਹੁੰਚਾਇਆ ਗਿਆ ਤੇ ਜਿੱਥੇ ਇਸ ਦਾ ਇਲਾਜ ਚੱਲ ਰਿਹਾ ਹੈ। ਤੇ ਰੇਲਵੇ ਪੁਲਿਸ ਵੱਲੋਂ ਮਾਮਲੇ ਦੀ ਪੂਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤੇ ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ ਰਿਪੋਰਟ। Doaba Public News ਹਰ ਖਬਰ ਸਭ ਤੋਂ ਪਹਿਲਾਂ ਦੇਖਣ ਦੇ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਅਤੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ।
ਇਹ ਸਰ 74966 DMU Lohian ਤੋਂ ਲੁਧਿਆਣੇ ਤੱਕ 9:30 ਵਜੇ, 9:45 ਵਜੇ ਦੇ ਕਰੀਬ ਪਹੁੰਚਿਆ ਸੀ।
ਜੀ।
ਤੇ 8:45 ਮਿੰਟ ਤੇ ਸਾਨੂੰ ਸੂਚਨਾ ਮਿਲੀ ਕਿ ਵੀ ਇੱਕ ਪਾਗਲ ਵਿਅਕਤੀ DMU ਜਿਹੜੀ ਆ ਰਹੀ ਆ ਲੋਹੀਆਂ ਤੋਂ ਲੁਧਿਆਣਾ ਜਾਣ ਲਈ, ਉਹਦੀ ਛੱਤ ਤੇ ਚੜ੍ਹ ਗਿਆ।
ਜੀ।
ਤੇ ਉਹ ਛੱਤ ਤੇ ਚੜ੍ਹਨ ਨਾਲ ਜਿਹੜੇ ਉੱਪਰ ਇਲੈਕਟ੍ਰਿਕ ਵਾਇਰ ਜਾਂਦੀਆਂ ਨੇ ਟ੍ਰੇਨਾਂ ਵਾਲੀਆਂ, ਉਹਨੂੰ ਹੱਥ ਪਾ ਲਿਆ ਤੇ ਹੱਥ ਲਾਉਣ ਸਾਰ ਹੀ ਉਹਨੂੰ ਕਰੰਟ ਲੱਗਿਆ ਤੇ ਉੱਥੇ ਉੱਪਰ ਹੀ ਸੜ ਗਿਆ।
ਜੀ। ਜੀ।
ਤੇ ਜ਼ਖਮੀ ਹਾਲਤ ਦੇ ਵਿੱਚ ਸੀ, ਜਿਹਨੂੰ ਐਂਬੂਲੈਂਸ ਬੁਲਾ ਕੇ ਸਿਵਲ ਹਸਪਤਾਲ ਫਿਲੌਰ ਭੇਜਿਆ ਗਿਆ ਜੀ।
ਜੀ।
ਤੇ ਬੰਦੇ ਦੀ ਕੋਈ ਅਜੇ ਪਹਿਚਾਣ ਨਹੀਂ ਹੋਈ ਵੀ ਕੌਣ ਆ, ਪਰ ਲੋਕਾਂ ਦੇ ਦੱਸਣ ਮੁਤਾਬਕ ਕੋਈ ਪਾਗਲ ਵਿਅਕਤੀ ਜਾਪਦਾ ਜੀ।
ਜੀ।
ਕਿਹੜੇ ਰੰਗ ਦੇ ਕੱਪੜੇ ਵਗੈਰਾ ਪਾਏ ਆ ਜੀ?
ਕੱਪੜੇ ਵਗੈਰਾ ਜੇ ਕੁਝ ਨਹੀਂ ਪਤਾ ਲੱਗਿਆ ਉਹ, ਕਿਉਂਕਿ ਬਿਲਕੁਲ ਹੀ ਜਲ ਗਿਆ ਜੀ ਉਹ, ਉਹਦੀ ਪਹਿਚਾਣ ਕਰਨੀ ਮੁਸ਼ਕਲ ਆ ਜੀ।
Thank you sir.